ਕਿ ਦੇਖੋ, ਬੰਦਾ ਕੋਈ ਗਲਤੀ ਕਰਦਾ ਤੇ ਉਹਨੂੰ ਅਸੀਂ ਕਹਿੰਦੇ ਕੋਈ ਗੱਲ ਨਹੀਂ, ਦੁਬਾਰਾ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਗਲਤੀ ਹੁੰਦੀ ਹੈ ਨਾਰਮਲ ਜਿਹੀ ਗਲਤੀ। ਪਰ ਕਈ ਬੰਦੇ ਐਸਾ ਜ਼ੁਲਮ ਕਰਦੇ ਆ, ਐਸਾ ਐਸਾ ਗੁਨਾਹ ਕਰਦੇ ਆ ਜਿਹਦੀ ਮਾਫੀ ਨਹੀਂ ਹੁੰਦੀ। ਉਹੋ ਜਿਹਾ ਗੁਨਾਹ ਸਾਡੇ ਜਲੰਧਰ 'ਚ ਹੋਇਆ, ਇੱਕ 13 ਸਾਲਾਂ ਦੀ ਮਾਸੂਮ ਬੱਚੀ ਦੇ ਨਾਲ ਜ਼ਬਰ ਜਨਾਹ ਹੋਇਆ, ਬਾਅਦ 'ਚ ਉਹਨੂੰ ਮੌਤ ਦੇ ਘਾਟ ਵਿਚਾਰੀ ਨੂੰ ਉਤਾਰ ਦਿੱਤਾ। ਬਾਅਦ 'ਚ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆਪਣੀ ਸਾਰਿਆਂ ਦੀਆਂ ਬੱਚੀਆਂ ਨੇ, ਆਪਣੇ ਸਾਰਿਆਂ ਦੇ ਬੱਚੇ ਨੇ, ਧੀਆਂ ਨੇ, ਪੁੱਤ ਨੇ। ਤੁਸੀਂ ਇਹ ਸੋਚ ਕੇ ਦੇਖੋ ਕਿ ਆਪਣੀਆਂ ਬੇਟੀਆਂ, ਆਪਣੀਆਂ ਭੈਣਾਂ ਸਿਕਿਉਰ ਹੈਗੀਆਂ ਸਾਡੇ ਇੱਥੇ? ਨਹੀਂ। ਉਹ ਇਸ ਕਰਕੇ ਨਹੀਂ ਕਿਉਂਕਿ ਇਸ ਦੁਨੀਆ 'ਚ, ਇਸ ਸਾਡੇ ਸਮਾਜ ਵਿੱਚ ਕਈ ਇਦਾਂ ਦੇ ਦਰਿੰਦੇ, ਘਟੀਆ ਲੋਕ ਵੀ ਨੇ ਜਿਹੜੇ ਇਦਾਂ ਬੱਚੀਆਂ ਦਾ ਸ਼ੋਸ਼ਣ ਕਰਦੇ ਨੇ, ਬੱਚੀਆਂ ਦਾ, ਓਹ ਹੋ, ਮੇਰਾ ਤਾਂ ਕਹਿੰਦੇ ਹੋਏ ਵੀ ਮਨ ਬੜਾ ਦੁਖੀ ਹੋ ਰਿਹਾ। ਬੱਚੀਆਂ ਨਾਲ ਜ਼ਬਰ ਜਨਾਹ ਕਰਦੇ ਨੇ। ਉਹਨਾਂ ਵਾਸਤੇ ਮੈਨੂੰ ਲੱਗਦਾ ਇੱਕੋ ਹੀ ਕਾਨੂੰਨ ਹੋਣਾ ਚਾਹੀਦਾ, ਇੱਕੋ ਹੀ ਸਜ਼ਾ ਹੋਣੀ ਚਾਹੀਦੀ, ਉਹ ਹੈਗੀ ਆ ਮੌਤ। ਉਹਨਾਂ ਨੂੰ ਥਾਂ ਤੇ ਹੀ ਮਾਰ ਦੇਣਾ ਚਾਹੀਦਾ ਸੀ। ਮੇਰੀ ਅਪੀਲ ਆ ਸਾਰੇ ਲੋਕਾਂ ਨੂੰ, ਮੇਰੀ ਅਪੀਲ ਆ ਵਕੀਲਾਂ ਨੂੰ ਕਿ ਉਸ ਬੰਦੇ ਨੂੰ ਸਿਰਫ ਫਾਂਸੀ ਦੀ ਸਜ਼ਾ ਹੀ ਹੋਣੀ ਚਾਹੀਦੀ ਹੈ ਜਿਹਨੇ ਮਾਸੂਮ ਬੱਚੀ ਨਾਲ ਜ਼ਬਰ ਜਨਾਹ ਕੀਤਾ ਹੈ। ਔਰ ਮੇਰੀ ਗੁਜ਼ਾਰਿਸ਼ ਆ ਸਾਰੀ ਜਿਹੜੀ ਸਾਡੇ ਜਲੰਧਰ ਦੇ ਜਿਹੜੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਕਿ ਪੁਲਿਸ ਆ ਪੂਰੀ ਸਾਡੇ ਪੰਜਾਬ ਦੀ, ਤੇ ਮੇਰੀ ਗੁਜ਼ਾਰਿਸ਼ ਹੈ ਭਗਵੰਤ ਮਾਨ ਸਾਹਿਬ ਨੂੰ, ਮੇਰੀ ਗੁਜ਼ਾਰਿਸ਼ ਹੈ ਸਾਡੇ ਜਲੰਧਰ ਦੇ ਜਿੰਨੇ ਵੀ ਐਮਐਲਏ ਨੇ, ਐਮਪੀ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਪਲੀਜ਼, ਹੱਥ ਜੋੜ ਕੇ ਤੁਹਾਨੂੰ ਗੁਜ਼ਾਰਿਸ਼ ਹੈ ਕਿ ਉਸ ਬੰਦੇ ਨੂੰ ਸਿਰਫ ਤੇ ਸਿਰਫ ਤੇ ਸਿਰਫ ਤੇ ਸਿਰਫ ਮੌਤ ਦੀ ਸਜ਼ਾ ਮਿਲਣੀ ਚਾਹੀਦੀ ਹੈ।